ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰੇ Punjab ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪੰਜਾਬੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਆਮੀਨ।
ਕਿਉਂਕਿ ਇਸ ਟਾਈਮ ਪੰਜਾਬੀਆਂ ਦੇ ਉੱਤੇ ਮਾੜਾ ਟਾਈਮ ਆਇਆ ਹੈ।
ਬਿਲਕੁਲ।
ਠੀਕ ਹੈ, ਚੜ੍ਹਦੇ ਤੇ ਲਹਿੰਦੇ ਦੋਵਾਂ ਪਾਸੇ ਨੇ। ਅੱਜ ਸਗੋਂ ਰਾਤ ਦਾ ਨਾ ਲਹਿੰਦੇ Punjab ਨੂੰ ਹਾਈਲਾਈਟ ਕੀਤਾ ਗਿਆ ਸੀਗਾ। ਦੇਖੋ, ਟ੍ਰੇਨ ਦੀ ਪਟਰੀ ਜਿਹੜੀ ਦਰਿਆ ਦੇ ਉੱਤੋਂ ਲੰਘਦੀ ਹੈ, ਕਿੰਨੀ ਉੱਚੀ ਹੁੰਦੀ ਹੈ।
ਹਾਂਜੀ।
ਠੀਕ ਹੈ, ਹੱਤਾ ਕਿ ਬਹੁਤ ਜ਼ਿਆਦਾ ਉੱਚਾ ਬਣਾਇਆ ਹੁੰਦਾ ਕਿ ਤਾਂ ਕਿ ਥੱਲੋਂ ਪਾਣੀ, ਮਤਲਬ ਕਿ ਇੰਨਾ ਇੰਨਾ ਸਮਝ ਲਓ ਫਰਕ ਹੁੰਦਾ ਹੈ, ਮਤਲਬ ਕਿ ਬਹੁਤ ਜ਼ਿਆਦਾ ਪਾਣੀ ਦਾ ਉਹਦਾ।
ਪਾਣੀ ਦਾ ਤੇ ਉਹਦਾ।
ਖਾਨੇਵਾਲ ਵਾਲਾ ਜਿਹੜਾ ਬ੍ਰਿਜ ਹੈ ਨਾ ਉਧਰ, ਉਹਦੇ ਉੱਤੋਂ ਪਾਣੀ ਲੰਘਦਾ ਪਿਆ, ਛੱਲਾਂ ਮਾਰ ਕੇ ਪਟਰੀ ਦੇ ਉੱਤੋਂ ਲੰਘੀ ਜਾ ਰਿਹਾ। ਠੀਕ ਹੈ, ਰੱਬ ਸੋਹਣਾ ਬਚਾਵੇ। ਮੁਲਤਾਨ ਵੀ ਪਾਣੀ ਚਲੇ ਗਿਆ, ਝੰਗ ਦੀ ਬਹੁਤ ਜ਼ਿਆਦਾ ਤਬਾਹੀ ਹੋਈ ਹੈ। ਪਿੱਛੇ ਤੇ ਜਿਹੜੀ ਤਬਾਹੀ ਹੋਈ ਹੋਈ ਹੈ, ਹੁਣ ਜਿੱਧਰ ਜਿੱਧਰ ਨੂੰ ਪਾਣੀ ਮਾਰਚ ਕਰਦਾ ਆ ਰਿਹਾ ਨਾ, ਉਧਰ ਨੂੰ ਵੀ ਤਬਾਹੀ ਕਰੀ ਜਾ ਰਿਹਾ। ਠੀਕ ਹੈ, ਅੱਲਾਹ ਪਾਕ ਹਿਫਜ਼ੋ ਅਮਾਨ 'ਚ ਰੱਖੇ ਸਾਰੇ ਪੰਜਾਬੀਆਂ ਨੂੰ। ਠੀਕ ਹੈ, ਤੇ ਅੱਜ ਆਪਾਂ ਇੱਕ ਵੀਡੀਓ ਲੈ ਕੇ ਆਏ ਆ। ਸਾਨੂੰ ਚੜ੍ਹਦੇ Punjab ਤੋਂ ਵੀਰੇ ਨੇ ਭੇਜਿਆ ਕਿ ਇੱਕ ਭੈਣ ਹੈ ਸਾਡੀ, ਉਹ ਯਕੀਨ ਮੰਨੋ ਰੋਂਦੀ ਕੁਰਲਾਂਦੀ ਪਈ ਹੈ। ਉਹ ਕਹਿੰਦੀ ਰੋਟੀ ਨਹੀਂ ਖਾਧੀ ਮੈਂ, ਸਾਰਾ ਦਿਨ ਹੋ ਗਿਆ ਰੋਟੀ ਨਹੀਂ ਖਾਧੀ ਹੈ, ਸਮਾਨ ਚੱਕਿਆ ਨਹੀਂ ਗਿਆ ਸਾਡੇ ਕੋਲ। ਠੀਕ ਹੈ, ਤੇ ਬਸ ਸਮਝ ਲਓ ਕਿ ਜਾਨ ਬਚਾ ਕੇ ਨਿਕਲੇ ਆ।
ਕਹਿੰਦੇ ਪਾਣੀ ਸਾਰਾ ਕੁਝ ਜਿਹੜਾ ਵਾ ਨਾ ਆਪਣੇ ਨਾਲ ਰੋੜ ਕੇ ਲੈ ਗਿਆ ਵਾ।
ਯਾਰ, ਇਹੀ ਤੇ ਗੱਲ ਹੈ, ਲੋਕੀ ਇਸ ਟਾਈਮ ਜਿਹੜੇ ਹਾਲਾਤ ਨੇ ਨਾ, ਲੋਕੀ ਸਮਾਨ ਦੀ ਫਿਕਰ ਘੱਟ ਤੇ ਆਪਣੀ ਜਾਨ ਦੀ ਫਿਕਰ ਬਹੁਤੀ ਕਰਦੇ ਨੇ।
ਅੱਛਾ, ਮੈਂ ਇੱਕ ਚੀਜ਼ ਕਹਿਣਾ ਚਾਹ ਰਹੀ ਹਾਂ ਕਿ ਜਿੱਥੇ ਮਦਦ ਜਾ ਰਹੀ ਹੈ ਨਾ, ਉੱਥੇ ਤੇ ਅੰਨੇ ਵਾਹ ਮਦਦ ਜਾ ਰਹੀ ਹੈ। ਲੋਕੀ ਕਹਿੰਦੇ ਨੇ ਕਿ ਸਾਡੇ ਕੋਲ ਰਾਸ਼ਨ ਇੰਨਾ ਇੰਨਾ ਇਕੱਠਾ ਹੋ ਗਿਆ, ਲੇਕਿਨ ਬਹੁਤਾ ਜਿਹੜੇ ਲੋਕੀ ਹੁਣ ਡਿਮਾਂਡ ਕਰਦੇ ਪਏ ਨੇ ਨਾ, ਵੀਡੀਓ 'ਚ ਵੇਖਦੇ ਨੇ, ਉਹ ਕਹਿੰਦੇ ਨੇ ਸਾਨੂੰ ਪਸ਼ੂਆਂ ਦਾ ਚਾਰਾ ਦੇਵੋ, ਸਾਨੂੰ ਕੋਈ ਥੋੜਾ ਬਹੁਤਾ ਇੱਕ ਦੋ ਦਿਨ ਦਾ ਦੇਵੋ ਤਾਂ ਕਿ ਉਹਨਾਂ ਦਾ ਕੋਈ ਗੁਜ਼ਾਰਾ ਹੋਏ। ਇੰਨੇ ਇੰਨੇ ਦਿਨ ਹੋ ਗਏ ਨੇ ਉਹਨਾਂ ਨੂੰ ਖਲੋਤਿਆਂ ਹੋਇਆ ਪਾਣੀ ਵਿੱਚ, ਪਸ਼ੂ ਜਿਹੜੇ ਉਹਨਾਂ ਬਿਮਾਰ ਹੋਣੇ ਸ਼ੁਰੂ ਹੋ ਗਏ ਨੇ। ਤੇ ਕੋਈ ਐਸੀ ਜਗ੍ਹਾ ਵੇ ਜਿੱਥੇ ਕਿਸੇ ਨੇ ਹਜੇ ਤੱਕ ਪੁੱਛਿਆ ਹੀ ਨਹੀਂ ਕਿਸੇ ਨੂੰ।
ਇਹ ਦਰਅਸਲ ਨਾ ਜਿਹੜੇ ਵਿੱਚ ਪਿੰਡ ਨੇ ਨਾ, ਕਈ ਪਿੰਡ ਵਾਕਈ ਇਸ ਤਰ੍ਹਾਂ ਦੇ ਨੇ ਕਿ ਜਿੰਨੇ ਤੱਕ ਹਜੇ ਤੱਕ ਉੱਥੇ ਰੈਸਕਿਊ ਟੀਮਾਂ ਨਹੀਂ ਪਹੁੰਚੀਆਂ।
ਖੁਦਾਰਾ ਇੰਨੀ ਚੀਜ਼ ਵੇਖ, ਹਾਂ। ਕੋਈ ਨਹੀਂ ਪਹੁੰਚਿਆ ਹੈ।
ਹਾਂ, ਬਟ ਇਹ ਵੇ ਕਿ ਕੋਈ ਨਹੀਂ, ਅੱਲਾ ਖੈਰ ਰੱਖੇ। ਜਿਵੇਂ ਜਿਵੇਂ ਪਤਾ ਚੱਲਦਾ ਜਾ ਰਿਹਾ ਨਾ, ਠੀਕ ਹੈ, ਆਪਣੇ ਪੰਜਾਬੀ ਜਿਹੜੇ ਨੇ ਪਿੱਛੇ ਨਹੀਂ ਹਟਦੇ ਪਏ ਨੇ। ਕੁਝ ਜਿਹੜੇ ਨੇ ਉਹ ਫੁੱਲ ਸੇਵਾ 'ਚ ਲੱਗੇ ਨੇ, ਕੁਝ ਜਿਹੜੇ ਨੇ ਫੁੱਲ ਖਰਚਾ ਉਹਨਾਂ ਨੇ ਚੱਕਿਆ ਇਹਨਾਂ ਦੇ, ਪਰ ਬਹੁਤ ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਖਰਚਾ ਚੱਕਿਆ ਹੈ।
ਚੱਕਿਆ ਹੋਇਆ, ਬਿਲਕੁਲ।
ਠੀਕ ਹੈ, ਪਰ ਆਸਤਾ ਆਸਤਾ ਜਿਹੜਾ ਨਾ, ਸਟੈਪ ਬਾय ਸਟੈਪ, ਠੀਕ ਹੈ, ਅੱਲਾ ਖੈਰ ਰੱਖੇ, ਕੋਈ ਵੀ ਪੰਜਾਬੀ ਰਹੇਗਾ ਨਹੀਂ ਹੈ।
ਪਿੱਛੇ।
ਸਾਡਾ ਇਹ ਈਮਾਨ ਹੈ ਕਿ ਇਨਸ਼ਾਅੱਲਾ ਤਾਲਾ ਪੰਜਾਬੀ ਜਦੋਂ ਖੜ ਗਏ ਨੇ ਨਾ, ਠੀਕ ਹੈ, ਤੇ ਅੱਲਾ ਦੇ ਹੁਕਮ ਨਾਲ ਪਿੱਛੇ ਨਹੀਂ ਹਟਣਗੇ, ਜਿੰਨੀ ਦੇਰ ਪਰਲੇ ਦੀ ਕੁੱਲੀ ਦੁਬਾਰਾ ਬਣ ਨਾ ਜਾਵੇ।
ਬਿਲਕੁਲ। ਬਣ ਨਾ ਜਾਵੇ, ਬਿਲਕੁਲ।
ਤੇ ਚਲੋ ਪਹਿਲੇ ਵੀਡੀਓ ਦੇਖ ਲੈਂਦੇ ਆ, ਫਿਰ ਕਰਦੇ ਹਾਂ ਇੱਥੇ ਗੱਲਬਾਤ। ਕਸਮੇ ਰੋਣ ਆਉਂਦਾ ਵੀਡੀਓ ਜਦੋਂ ਨਾ ਬੜਾ ਵੱਡਾ ਦਿਲ ਕਰਕੇ ਵੀਡੀਓ ਵੇਖਣੀ ਪੈਂਦੀ ਹੈ।
ਅੱਛਾ, ਵਾਕਈ ਉਹ ਭੈਣ ਦੀ ਅੱਖਾਂ ਵੇਖੋ।
ਕੋਈ ਨਹੀਂ ਸੁਣਦਾ, ਨਾ ਕਿਸੇ ਦੀ ਮਦਦ ਕਰਦਾ। ਸਿਰਫ ਅੱਜ ਕੱਲ੍ਹ ਤਗੜਿਆਂ ਦੇ ਹਮਦਰਦੀ ਆ। ਕੋਈ ਗਰੀਬ ਦੇ ਆਣ ਕੇ ਡੇਰੇ 'ਚ ਵੇਖੇ, ਜਿਸ ਤਰ੍ਹਾਂ ਦੇ ਸਾਡੇ ਤੇ ਬੀਤਣ ਦੇ ਦਿਨ, ਉਸ ਤਰ੍ਹਾਂ ਦੇ ਆਣ ਕੇ ਬੀਤਣ ਇੱਥੇ ਕਿਸੇ ਦੇ ਡੇਰੇ ਫਿਰ ਪਤਾ ਲੱਗੇ।
ਛੇਤੀ ਛੇਤੀ ਨਿਕਲਿਆ, ਸਾਂਭਿਆ ਨਹੀਂ ਗਿਆ।
ਤੇ ਤੇਜ਼ ਆਇਆ ਇੱਕਦਮ, ਤੁਹਾਨੂੰ ਪਤਾ ਹੀ ਨਹੀਂ ਲੱਗਿਆ?
ਇੱਕਦਮ ਆ ਗਿਆ ਤੇਜ਼ ਤੇ ਪਾਣੀ ਆ ਗਿਆ ਪਾਣੀ।
ਸਮਾਨ ਸਾਂਭ ਨਹੀਂ ਸਕੇ?
ਹਾਂਜੀ।
ਰੋਟੀ ਨਹੀਂ ਖਾਧੀ ਤੇ ਕਿ ਦੋ ਕੱਲ੍ਹ ਦੇ।
ਤੁਸੀਂ ਕੱਲ੍ਹ ਦੀ ਰੋਟੀ ਨਹੀਂ ਖਾਧੀ?
ਕੱਲ੍ਹ ਤਕਾਈ ਖਾਧੀ ਜਾ ਕੇ, ਸਾਰਾ ਦਿਨ ਭੁੱਖੇ ਰਹੇ ਤੇ ਅੱਜ ਫੇਰ ਹੁਣ ਖਾਧੀ।
ਤੁਹਾਡਾ ਘਰ ਕਿੱਥੇ ਹੈ?
ਉਹ
ਡੁੱਬ ਗਿਆ ਉਹ?
ਹਾਂਜੀ।
ਤੇ ਤੁਸੀਂ ਇੱਥੇ ਬੈਠੇ ਹੋ?
ਹਾਂਜੀ।
ਅਸੀਂ ਬਹੁਤ ਕਰਜ਼ਾਈਆਂ, ਅਸੀਂ ਇਹ ਚਾਹੁੰਦੇ ਵੀ ਸਾਡੀ ਮਦਦ ਹੋ, ਹੋਰਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ, ਛੱਤ ਪੈ ਜੇ ਬਸ, ਜਿਹੜਾ ਨਿੱਕਾ ਜਿਹਾ ਜੱਟ ਨਿਆਣਾ ਸੁੱਕੇ ਥਾਂ ਬਹਿ ਜੇ। ਸਾਨੂੰ ਸਮਾਨ ਦੀ ਨਹੀਂ ਟੈਨਸ਼ਨ ਹੈਗੀ।
ਬਾਲਿਆਂ ਵਾਲੀ ਛੱਤ?
ਹਾਂਜੀ, ਬਾਲਿਆਂ ਵਾਲੀ।
ਬਾਲਿਆਂ ਵਾਲੀ ਛੱਤਾਂ ਨੇ।
ਨੁਕਸਾਨ ਬਾਪੂ ਕਿੰਨਾ ਕੁ ਹੈ?
ਨੁਕਸਾਨ ਸਾਰਾ ਹੀ, ਉੱਥੇ ਅੰਦਰ ਸਭ ਸਮਾਨ ਰਹਿ ਗਿਆ, ਦਾਣਾ ਪੱਕਾ ਵੀ ਸਭ, ਲੀੜਾ ਲੱਤਾ ਵੀ, ਇਨਵੇਟਰ, ਫਰਿੱਜਾਂ ਸਭ ਕੁਝ ਅੰਦਰ ਹੀ ਭਿੱਜ ਗਿਆ।
ਖਰਾਬ ਹੋ ਗਿਆ ਸਾਰਾ?
ਸਭ ਕੁਝ ਗਿਆ, ਸਾਰਾ ਸਮਾਨ ਹੀ ਅੰਦਰ ਪਿਆ ਗਲ ਗਿਆ ਕਿ ਕੋਈ ਬਚਿਆ ਨਹੀਂ ਸਮਾਨ।
ਪਿੰਡ ਸ਼ਾਹਪੁਰ ਦੇ ਡੇਰਿਆਂ ਤੇ ਮੌਜੂਦ ਹਾਂ। ਇਹ ਡੇਰਾ ਬਾਬਾ ਨਾਨਕ ਦਾ ਇਲਾਕਾ ਹੈ, ਨਾਲ ਸੱਕੀ ਨਾਲੇ ਦਾ ਪੁਲ ਹੈ ਵੱਜਦਾ ਇਹ। ਔਰ ਪਿੱਛੇ ਦੇ ਹਾਲਾਤ ਇਹ ਹੈ ਕਿ ਪਾਣੀ ਥੋੜਾ ਜਿਹਾ ਘਟਿਆ ਜ਼ਰੂਰ ਹੈ, ਪਰ ਹੁਣ ਵੱਡੀ ਮੁਸੀਬਤ ਕੀ ਸ਼ੁਰੂ ਹੋਈ ਹੈ? ਵੱਡੀ ਮੁਸੀਬਤ ਹੈ ਕਿ ਮੁਸ਼ਕ ਮਾਰਨਾ ਸ਼ੁਰੂ ਹੋਇਆ। ਜਿੱਥੇ ਪਾਣੀ ਘਟਿਆ ਹੈ ਤਾਂ ਪਿਛਲੇ ਪਾਸੇ ਮੈਂ ਦਿਖਾਊਂਗਾ, ਝੋਨੇ ਜਿਹੜੇ ਆ ਉਹਨਾਂ ਦੇ ਰੰਗ ਬਦਲ ਗਏ ਆ, ਮਿੱਟੀ ਚੜ ਗਈ ਔਰ ਉਹ ਤਬਾਹ ਹੋ ਗਿਆ, ਬਿਲਕੁਲ ਕੁਝ ਨਹੀਂ ਬਚਿਆ। ਔਰ ਇਹ ਲੋਕ, ਸਭ ਤੋਂ ਵੱਡੀ ਪ੍ਰੋਬਲਮ ਕੀ ਹੈ, ਜਿਵੇਂ ਆ ਬੱਚਾ, ਇਹ ਛੋਟਾ ਵੀਰ ਮੇਰਾ ਰੋਟੀ ਖਾ ਰਿਹਾ ਹੈ, ਇਹ ਦੋ ਦੋ ਦਿਨਾਂ ਤੋਂ ਇਹਨਾਂ ਨੇ ਰੋਟੀ ਨਹੀਂ ਖਾਧੀ ਸੀ, ਇਹ ਪਿੰਡ ਵਾਲੇ ਕਹਿ ਰਹੇ ਆ, ਅੱਜ ਰੋਟੀ ਖਾ ਰਹੇ। ਪੁੱਤ, ਕੀ ਨਾਂ ਹੈ ਤੇਰਾ?
ਸੁਮਦੀਪ ਸਿੰਘ।
ਤੁਹਾਡਾ ਘਰ ਕਿੱਥੇ ਹੈ?
ਉਹ
ਡੁੱਬ ਗਿਆ ਉਹ?
ਹਾਂਜੀ।
ਤੇ ਤੁਸੀਂ ਇੱਥੇ ਬੈਠੇ ਹੋ?
ਹਾਂਜੀ।
ਕੱਲ ਦੇ?
ਨਹੀਂ, ਹਾਂਜੀ।
4 ਦਿਨਾਂ ਦੇ ਸੜਕ ਤੇ?
ਹਾਂਜੀ।
ਤੇ ਪੁੱਤ, ਆਈ ਜਾਂਦੇ ਆ ਰੋਟੀ ਰੋਟੀ ਮਿਲੀ ਜਾਂਦੀ ਹੈ?
ਹਾਂਜੀ।
ਕਿਹੜੀ ਕਲਾਸ 'ਚ ਹੈ?
Fifth class.
Fifth 'ਚ ਹੈ, ਸ਼ਾਬਾਸ਼ ਮੇਰਾ ਪੁੱਤ। ਤਾਂ ਇਹ ਵੱਡੀ ਮੁਸੀਬਤ ਹੈ ਕਿ ਇੱਥੇ ਰੋਡ ਦੇ ਬਿਲਕੁਲ ਉੱਤੇ ਇਹ ਪਿੰਡ ਹੈ ਔਰ ਇਹ ਲੋਕ ਇੱਥੇ ਬਹਿ ਕੇ ਰੋਟੀ ਖਾਣ ਨੂੰ ਮਜਬੂਰ ਨੇ। ਤੁਸੀਂ ਦੇਖੋ ਕਿ ਉੱਥੇ ਹੀ ਕੁੱਤੇ, ਉੱਥੇ ਹੀ ਗੋਹਾ ਤੇ ਉੱਥੇ ਹੀ ਇਹ ਲੋਕ ਮਜਬੂਰ ਨੇ ਕਿ ਬਹਿ ਕੇ ਮਾਤਾ ਹੋਣੀਆਂ ਹੁਣੇ ਰੋਟੀ ਖਾਈ ਜਾਂਦੀਆਂ ਸੀ। ਮਾਤਾ, ਤੁਹਾਡਾ ਘਰ ਕਿੱਥੇ ਹੈ? ਕਿਹੜਾ ਉਹ ਸਾਹਮਣਾ? ਕਿੰਨਾ ਕੁ ਨੁਕਸਾਨ ਹੈ ਤੁਹਾਡਾ?
ਬੜਾ ਨੁਕਸਾਨ ਸਾਰਾ ਹੀ ਹੋ ਗਿਆ ਕਿ ਅੰਦਰ ਹੀ ਸਭ ਕੁਛ ਤੇ ਬੂਹਾ ਭਿੱਜ ਗਿਆ ਸਾਰਾ।
ਸਮਾਨ?
ਹਾਂ, ਪੇਟੀਆਂ ਵੀ, ਬਿਸਤਰੇ ਵੀ।
ਸਭ ਕੁਝ?
ਹਾਂ, ਚਾਰ ਦਾਣੇ ਦੂਣੇ ਤੇ, ਆਹੋ, ਦਾਣੇ ਦੂਣੇ, ਪਰ ਇਹ ਆ ਛੇਤੀ ਛੇਤੀ ਨਿਕਲਿਆ, ਸਾਂਭਿਆ ਨਹੀਂ ਗਿਆ।
ਤੇ ਤੇਜ਼ ਆਇਆ ਇੱਕਦਮ, ਤੁਹਾਨੂੰ ਪਤਾ ਹੀ ਨਹੀਂ ਲੱਗਿਆ?
ਇੱਕਦਮ ਆ ਗਿਆ ਤੇਜ਼ ਤੇ ਪਾਣੀ ਆ ਗਿਆ ਪਾਣੀ।
ਸਮਾਨ ਸਾਂਭ ਨਹੀਂ ਸਕੇ?
ਨਹੀਂ। ਆਪਣੀਆਂ ਜਾਨਾਂ।
ਤੇ ਹੁਣ ਰੋਟੀ ਪਾਣੀ ਆਈ ਜਾਂਦਾ ਤੁਹਾਨੂੰ?
ਰੋਟੀ ਪਾਣੀ ਚਲੋ ਆਈ ਜਾਂਦਾ ਮਾੜਾ ਚੰਗਾ। ਅੱਜ ਆਇਆ।
ਪਹਿਲਾਂ?
ਪਹਿਲਾਂ ਨਹੀਂ ਇੱਥੇ ਆਇਆ।
ਹਾਂ, ਹਾਂਜੀ।
ਸਾਡੇ ਘਰ ਦੇ ਹੀ ਆ ਤੇ ਅੱਜ ਇੱਥੇ ਖਲੋਤੇ ਆ ਟਰਾਲੀ ਵਾਲੇ।
ਹਾਂ,
ਅੱਗੇ ਰੋਟੀ ਨਹੀਂ ਖਾਧੀ ਇੱਥੇ ਤੇ ਦੋ ਕੱਲ੍ਹ ਦੇ ਭੁੱਖੇ ਰਹੇ।
ਤੁਸੀਂ ਕੱਲ ਦੀ ਰੋਟੀ ਨਹੀਂ ਖਾਧੀ?
ਕੱਲ੍ਹ ਤਰਕਾਰੀ ਖਾਧੀ ਜਾ ਕੇ, ਸਾਰਾ ਦਿਨ ਭੁੱਖੇ ਰਹੇ ਤੇ ਅੱਜ ਫੇਰ ਹੁਣ ਖਾਧੀ ਆ।
ਔਰ ਰੋਟੀ ਵੀ ਤੁਸੀਂ ਦੇਖੋ, ਥੋੜਾ ਜਿਹਾ ਮੈਂ ਇਹ ਬੇਨਤੀ ਕਰੂੰਗਾ, ਜਿਵੇਂ ਬਾਪੂ ਮਿੱਸੀ ਰੋਟੀ ਜ਼ਰੂਰ ਹੈ ਪਰ ਪਿੱਛੇ ਬਹੁਤ ਲੰਗਰ ਹੈ, ਅਸੀਂ ਜਿਹੜੇ ਸੇਵਾਦਾਰ ਹੈ ਉਹ।
ਦਾਣਾ ਪੱਕਾ ਸਭ ਨਹੀਂ, ਇੱਕ ਅੱਧੀ ਖਾਂਦੇ, ਵੱਧ ਖਾਣੀ ਨਹੀਂ ਹੁਣ, ਹੋਰ ਨਹੀਂ ਖਾਣੀ।
ਨਹੀਂ ਬਾਪੂ ਜੀ, ਭਾਵੇਂ ਜਿੰਨੀਆਂ ਮਰਜ਼ੀ ਖਾਓ, ਪਰ ਇਹਨਾਂ ਵਾਸਤੇ ਆਪਾਂ ਲੰਗਰ ਲਿਆਈ ਜਾਂਦੇ ਹਾਂ। ਆਪਾਂ ਪਿੱਛੇ ਲੰਗਰ ਹੜ੍ਹ ਲੱਗੇ ਪਏ ਆ, ਦਾਲਾਂ ਮਟਰ ਪਨੀਰ ਆਈ ਜਾਂਦੇ ਆ, ਉਹ ਕਿਹਨੂੰ ਖਵਾਈ ਜਾਂਦੇ ਆ ਆਪਾਂ ਵੀਰੋ? ਇਹਨਾਂ ਵਾਸਤੇ ਲਿਆਈਏ ਨੇ, ਇਹਨਾਂ ਨੂੰ ਉਹ ਲੰਗਰ ਪਹੁੰਚਦਾ ਕਰੀਏ। ਇਹ ਬਾਪੂ ਹੋਣਾ ਦੇ ਡੇਰੇ ਨੇ ਸਾਹਮਣੇ, ਇਹ ਸੱਕੀ ਨਾਲੇ ਦਾ ਪੁਲ ਹੈ, ਇਹ ਡੇਰਾ ਬਾਬਾ ਨਾਨਕ ਨੂੰ ਸੜਕ ਜਾਂਦੀ ਹੈ।
ਆਹ ਸਾਹਮਣੇ ਡੇਰਾ ਜੀ, ਪੁਲ ਦੇ ਗਾਲ ਬੰਨੇ ਡੇਰਾ ਸਾਹਮਣੇ।
ਵੀਰ ਹੋਣਾ ਨੇ ਕਿਹਾ ਕਿ ਟਰਾਲੀ ਰੋਕ ਕੇ ਅਸੀਂ ਹੁਣੇ ਇਹਨਾਂ ਨੂੰ ਰੋਟੀ ਖਵਾਈ ਹੈ। ਮਾਤਾ ਹੋਣੀਆਂ ਇਸ ਤਰ੍ਹਾਂ ਬੈਠੀਆਂ। ਨੁਕਸਾਨ ਬਾਪੂ ਕਿੰਨਾ ਕੁ ਹੈ?
ਨੁਕਸਾਨ ਸਾਰਾ ਹੀ ਉੱਥੇ ਅੰਦਰ ਸਭ ਸਮਾਨ ਰਹਿ ਗਿਆ, ਦਾਣਾ ਪੱਕਾ ਵੀ ਸਭ, ਲੀੜਾ ਲੱਤਾ ਵੀ, ਇਨਵੇਟਰ, ਫਰਿੱਜਾਂ ਸਭ ਕੁਝ ਅੰਦਰ ਹੀ ਭਿੱਜ ਗਿਆ, ਸਭ ਕੁਝ ਗਿਆ, ਸਾਰਾ ਸਮਾਨ ਹੀ ਅੰਦਰ ਪਿਆ ਗਲ ਗਿਆ ਕਿ ਕੋਈ ਬਚਿਆ ਨਹੀਂ ਸਮਾਨ।
ਖਰਾਬ ਹੋ ਗਿਆ ਸਾਰਾ,
ਆਪ ਦੇ ਡੰਗਰ ਕੱਢੇ ਤੇ ਆਪ ਨਿਕਲੇ, ਡੰਗਰ ਕੱਢੇ ਆ, ਆਹ ਡੰਗਰ ਬਚਾ ਲਏ।
ਬਚ ਗਏ, ਸ਼ੁਕਰ ਹੈ, ਸ਼ੁਕਰ ਹੈ। ਉਹ ਉੱਚੇ ਥਾਂ ਕਿਤੇ
ਉਹ ਕਠਿਆਲੇ ਖੜੇ ਨੇ, ਕਠਿਆਲਾ ਪਿੰਡ ਇੱਧਰ, ਉੱਥੇ ਆ ਕੇ ਦੇ ਘਰ ਬੱਧੇ ਤੇ ਆਪ ਅਸੀਂ ਉੱਥੇ ਗੁਰਦੁਆਰੇ ਰਾਤ ਰਹਿੰਦੇ ਹਾਂ।
ਕਿਸੇ ਕਿਸੇ ਦੀ ਹਵੇਲੀ, ਕਿਹੜੇ ਗੁਰਦੁਆਰੇ
ਉੱਥੇ ਗੁਰਦੁਆਰਾ ਕਠਿਆਲੇ ਆ, ਗੁਰੂ ਕੇ ਬਾਗ ਵਾਲਿਆਂ ਦਾ।
ਉੱਥੇ ਰਹਿੰਦੇ ਹੋ? ਫਿਰ ਘਰ ਅੱਜ ਦੇਖਣ ਆਏ ਹੋ ਆਪਦਾ?
ਅੱਜ ਅਜੇ ਘਰ ਨਹੀਂ ਗਏ, ਅਸੀਂ ਨਹੀਂ ਗਏ, ਹੋਰ ਗਏ ਨੇ ਬੰਦੇ। ਮੈਂ ਤਾਂ ਬੁੱਢਾ ਆਦਮੀ, ਲੰਘਿਆ ਨਹੀਂ ਜਾਂਦਾ, ਮੁੰਡੇ ਲੰਘ ਕੇ ਗਏ ਆ ਤੇ ਅਜੇ ਅੱਜ ਉੱਦਣ ਦੇ ਗਏ, ਅੱਗੇ ਨਹੀਂ ਗਏ ਉੱਦਣ ਦੇ।
ਹਾਂ,
ਹੁਣ ਅਸੀਂ ਤਾਂ ਡਰਦੇ ਵੀ ਇਨਵੇਟਰ ਦੀ ਬੱਤੀ ਨਾ ਕਿਤੇ ਪਾਣੀ ਚ ਅੰਦਰ ਹੋ ਗਈ ਹੋਏ, ਪਾੜ ਗਿਆ ਹੋਣਾ, ਪਤੇ ਖਤਮ ਹੀ ਹੋ ਗਿਆ ਹੋਣਾ, ਕੰਮ ਮੁੱਕ ਗਿਆ ਹੋਣਾ।
ਤੇ ਪਾਣੀ ਕਿੰਨਾ ਕੁ ਆ ਗਿਆ ਸੀ ਤੁਹਾਡੇ ਘਰ ਨੂੰ? ਪਾਣੀ ਕਿੰਨਾ ਕੁ ਲੱਗ ਗਿਆ ਸੀ?
ਪਾਣੀ ਤੇ ਉੱਥੇ ਡੁੱਬੂ ਹੋ ਗਿਆ ਸੀ ਤੇ ਪਾਣੀ ਉੱਥੇ ਡੁੱਬੂ ਸੀਗਾ, ਉੱਥੇ 6 ਫੁੱਟ ਹੋਣਾ।
ਅੱਛਾ, ਹਾਂ ਹੈ।
6 ਫੁੱਟ ਜ਼ਿਆਦਾ ਜ਼ਿਆਦਾ ਹੋ ਗਿਆ, ਸਾਡੇ ਜ਼ਿਆਦਾ ਹੋਇਆ।
ਡੰਗਰਾਂ 'ਚ ਲੱਖ ਲੱਖ ਹੋ ਗਿਆ ਪਾਣੀ। ਤੇ ਤੁਹਾਡੇ ਮਦਦ ਇੱਥੇ ਪਹੁੰਚ ਰਹੀ, ਲੋਕ ਆ ਰਹੇ ਆ ਤੁਹਾਡੇ ਇਲਾਕੇ?
ਕੋਈ ਨਹੀਂ ਆਇਆ ਇੱਥੇ, ਖਲੋਂਦਾ ਹੀ ਨਹੀਂ, ਗਾਂਹ ਲੈ ਜਾਂਦੇ ਆ। ਉਹ ਟਾਹਲੀ ਸਾਹਿਬ ਗੁਰਦੁਆਰੇ ਜਾ ਖਲੋਂਦੇ ਆ, ਇੱਥੇ ਨਹੀਂ ਖਲੋਂਦਾ ਕੋਈ। ਉੱਥੇ ਦਿੰਦੇ ਆ, ਉੱਥੇ ਜਾ ਖਲੋਂਦੇ। ਉੱਥੇ ਉੱਧਰ ਦੇ ਜਿਹੜੇ ਲੋਕ ਸਵੇਰੇ ਹੀ ਗਏ ਆ, ਉਹ ਆਂਦੇ ਤੁਸੀਂ ਉੱਥੇ ਵੀ ਲੈ ਆਉਂਦੇ, ਇੱਥੇ ਆ ਜਾਂਦੇ, ਅਸੀਂ ਗਏ ਨਹੀਂ ਮੁੜ ਕੇ। ਅਸੀਂ ਉੱਥੇ ਇੱਥੋਂ ਨਹੀਂ ਖਲੋਂਦੇ ਨਹੀਂ, ਉੱਥੇ ਚੱਲ ਗਏ ਮਗਰ।
ਗਏ ਕਿਉਂ ਨਹੀਂ ਫਿਰ?
ਉਹ ਲੜਨ ਪੈਂਦੇ ਗਾੜੀ, ਉਹ ਆਂਦੇ ਤੁਸੀਂ ਇੱਥੇ ਖਲੋਂਦੇ ਜੇ, ਉਹ ਡੇਰੇ ਵਾਲੇ ਆਂਦੇ ਤੁਸੀਂ ਕਿਉਂ ਇੱਥੇ, ਤੁਸੀਂ ਉੱਥੇ ਲੈ ਕੇ ਤੇ ਇੱਥੇ ਆ ਜਾਂਦੇ ਜੇ। ਅਸੀਂ ਆ ਫਿਰ ਲੈਣ ਕੀ ਜਾਣਾ ਉੱਥੇ, ਇੱਥੇ ਬੈਠੇ ਆ ਸਵੇਰ ਦੇ, ਇੱਥੇ ਕੋਈ ਨਹੀਂ। ਆਹ ਪੁਲ ਦੇ ਨਾਲ ਆਹ ਵੇਲੋ ਪੁਲ 4-5 ਕਿੱਲੇ ਗਾਂਹ ਜਾ ਕੇ ਆਹ ਡੇਰੇ ਆ ਸਾਡੇ, ਆਹ ਇੱਧਰ ਵੀ ਡੇਰੇ ਆ, ਇੱਧਰ ਵੀ ਡੇਰੇ ਆ।
ਤਾਂ ਮਾਤਾ, ਇਹ ਬਹੁਤ ਔਖਾ ਹੈ ਸੜਕਾਂ ਤੇ ਬਹਿਣਾ ਹੈ ਮਾਤਾ।
ਬੜਾ ਔਖਾ ਹੈ।
ਉੱਦਾਂ ਵੀ ਪੀੜਤ ਨੇ ਮੰਤਰੀ ਸਾਹਿਬ, ਪੀੜਤ ਨੇ ਉੱਦਾਂ ਵੀ।
ਕੀ ਹੈ? ਹਾਂ।
ਹਾਂਜੀ, ਇਹਨਾਂ ਦੀ ਉੱਦਾਂ ਵੀ ਮੈਡੀਸਨ ਵਗੈਰਾ ਚੱਲਦੀ ਹੈ ਜੀ। ਇਹ ਫਿਕਰ ਨਾਲ ਹੀ ਇੱਦਾਂ ਹੋ ਗਏ ਨੇ। ਇਹ ਸ਼ਾਹਪੁਰ ਜਾਂ ਰਾਮਪੁਰ ਪਿੰਡ ਰਹਿਣ ਦੇ ਨੇ। ਇਹਨਾਂ ਦੇ ਇੱਧਰ ਸਾਰੇ ਡੇਰੇ ਆ, ਬਿਲਕੁਲ ਹੀ ਖਤਮ ਹੋ ਗਏ ਆ।
ਦਵਾਈ ਖਾਂਦੀ
ਇਹ ਮਾਤਾ ਜੀ ਦੀ ਦਵਾਈ।
ਹੈ ਮਾਤਾ?
ਹਾਂ, ਦਵਾਈ ਹੁਣ ਮੈਂ ਖਾਧੀ ਸੀ, ਇਸ ਤਰ੍ਹਾਂ ਸਰੀਰ ਭੱਜਦਾ ਟੁੱਟਦਾ ਸੀ ਪਾਣੀ 'ਚ।
ਚਲੋ ਟੈਨਸ਼ਨ ਨਹੀਂ ਲੈਣੀ ਤੁਸੀਂ, ਸਭ ਠੀਕ ਹੋ ਜਾਊਗਾ।
ਨਹੀਂ ਨਹੀਂ, ਟੈਨਸ਼ਨ ਨਹੀਂ ਲੈਣੀ, ਟੈਨਸ਼ਨ।
ਚੜ੍ਹਦੀ ਕਲਾ 'ਚ ਰਹੋ, ਤਕੜੇ ਰਹੋ।
ਹਾਂ, ਟੈਨਸ਼ਨ ਨਹੀਂ ਲਈ ਅੱਗੇ ਵੀ ਨਹੀਂ ਅਸੀਂ ਲਈ।
ਹਾਏ ਹਾਏ, ਵੇਖ ਲੈ, ਸਾਰਾ ਕੁਝ ਉੱਜੜ ਗਿਆ, ਫਿਰ ਵੀ ਕਹਿੰਦੇ ਟੈਨਸ਼ਨ ਨਹੀਂ ਲਈ।
ਹਾਂਜੀ,
ਅਸੀਂ ਸਾਥੀ ਦਾ ਸਾਡੇ ਵੇਖਿਆ ਸੀ।
ਘਰ ਭਾਜੀ ਡਿੱਗ ਪਿਆ ਸਾਰਾ ਹੀ, ਸਾਡੇ ਕਮਰੇ ਨੇ, ਸਮਾਨ ਅੰਦਰ ਆ। ਮਸਾਂ ਹੀ ਆਪਣਾ ਬੱਚਾ ਲੈ ਕੇ ਨਿਕਲੇ ਅਸੀਂ ਬਾਹਰ, ਮਤਲਬ ਵੀ ਅਸੀਂ ਡੰਗਰ ਵੱਛਾ ਬਾਹਰ ਕੱਢਿਆ ਏ। ਮਤਲਬ ਸਾਡੇ ਇਸ ਤਰ੍ਹਾਂ ਦੇ ਹਾਲਾਤ ਨੇ, ਸਾਡਾ ਪਰਿਵਾਰ ਵੇਖਣ ਗਿਆ ਵਾ ਵੀ ਸਾਡਾ ਮਤਲਬ ਕਿਹੜਾ ਕਿਹੜਾ ਸਮਾਨ ਹੈ, ਕਿਸ ਤਰ੍ਹਾਂ ਦਾ ਸਮਾਨ ਬਣਾਇਆ 5-500 ਰੁਪਈਆ ਜੋੜ ਕੇ। ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਅਸੀਂ ਵੋਟਾਂ ਪਾਈਆਂ, ਇੱਥੋਂ ਤੱਕ ਵੀ ਸਾਡਾ ਸਰਪੰਚ ਹਜੇ ਤੱਕ ਮੌਜੂਦ ਨਹੀਂ ਹੋਇਆ ਵੀ ਕਿੱਦਾਂ ਦੇ ਡੇਰਿਆਂ ਦੇ ਹਾਲਾਤ ਨੇ, ਕਿੱਦਾਂ ਦੇ ਨਹੀਂ। ਚਲੋ ਅਸੀਂ ਆਹ ਰਾਮਪੁਰ ਪੱਤੀ ਦਾ ਬਹੁਤ ਭਲਾ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਨੇ ਸਾਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ, ਕੱਪੜਾ ਲੀੜਾ ਦਿੱਤਾ ਏ। ਚਲੋ ਇਹ ਸਰਪੰਚ ਨੂੰ ਸੋਚਣਾ ਚਾਹੀਦਾ ਵਾ ਵੀ ਅਸੀਂ ਜਾ ਕੇ ਡੇਰਿਆਂ 'ਚ ਝਾਤੀਆਂ ਮਾਰੀਏ। ਵੋਟਾਂ ਲੈਣ ਵਾਰੀ ਇੱਥੇ ਸਾਰੇ ਆਉਂਦੇ ਨੇ, ਪਰ ਇਹ ਇੱਥੇ ਸੁਣਵਾਈ ਕੋਈ ਨਹੀਂ ਹੁੰਦੀ ਵੀ ਪਏ ਦੇ ਹਾਲਾਤ ਵੇਖਣ, ਸਾਡੇ ਕਮਰਿਆਂ 'ਚ ਜਾ ਕੇ ਕੋਈ ਕਿਸ਼ਤੀ ਲੈ ਕੇ ਜਾ ਕੇ ਵੇਖੇ ਵੀ ਸਾਡੇ ਕਮਰੇ ਵੀ ਡਿੱਗ ਗਏ ਨੇ। ਅਸੀਂ ਮਰ ਕੇ ਸਮਾਨ ਬਣਾਇਆ 5-500 ਰੁਪਈਆ ਜੋੜ ਕੇ, ਬੱਚਾ ਸਾਡਾ ਨਿੱਕਾ ਜਿਹਾ ਕਿਤਾਬਾਂ ਹੱਥੋਂ ਰੋਜ਼ ਹੀ ਉੱਥੇ ਰੋ ਕੇ ਸੌਂਦਾ ਵੀ ਸਾਡੀ ਕਿਤਾਬਾਂ ਵੀ ਰੁੜ ਗਈਆਂ। ਮਦਦ ਕਰਨੀ ਚਾਹੀਦੀ ਵੱਧ ਤੋਂ ਵੱਧ ਮਾੜੇ ਬੰਦੇ ਦੀ। ਕੋਈ ਨਹੀਂ ਸੁਣਦਾ, ਨਾ ਕਿਸੇ ਦੀ ਮਦਦ ਕਰਦਾ। ਸਿਰਫ ਅੱਜ ਕੱਲ੍ਹ ਤਗੜਿਆਂ ਦੇ ਹਮਦਰਦੀ ਆ। ਕੋਈ ਗਰੀਬ ਦੇ ਆਣ ਕੇ ਡੇਰੇ 'ਚ ਵੇਖੇ ਜਿਸ ਤਰ੍ਹਾਂ ਦੇ ਸਾਡੇ ਤੇ ਬੀਤਣ ਦੇ ਦਿਨ, ਉਸ ਤਰ੍ਹਾਂ ਦੇ ਆਣ ਕੇ ਬੀਤਣ ਇੱਥੇ ਕਿਸੇ ਦੇ ਡੇਰੇ ਆ, ਫਿਰ ਪਤਾ ਲੱਗੇ। ਇੱਥੇ ਕਈਆਂ ਦਾ ਨੁਕਸਾਨ ਹੋ ਗਿਆ, ਕਿਸੇ ਨੇ ਨਹੀਂ ਸੁਣਵਾਈ ਕੀਤੀ। ਠੀਕ ਆ, ਗੁਰਦੁਆਰੇ ਲੰਗਰ ਲੱਗਾ ਵਾ ਰਾਮਪੁਰ ਪੱਤੀ 'ਚ, ਚਲੋ ਉਹਨਾਂ ਨੇ ਸਾਡਾ ਸਾਥ ਦਿੱਤਾ, ਲੀੜਾ ਦਿੱਤਾ, ਸਾਰਾ ਕੁਛ ਦਿੱਤਾ ਵਾ, ਪਰ ਡੇਰਿਆਂ ਦੇ ਜਿਸ ਤਰ੍ਹਾਂ ਦੇ ਹਾਲਾਤ, ਰੋਣਾ ਆਉਂਦਾ ਵੇਖ ਕੇ। ਇੱਥੇ ਸਾਡਾ ਸਵੇਰੇ ਮੈਡਮ ਆਈ ਨਵੇਂ ਪਿੰਡੋਂ ਰਾਮਪੁਰ ਪੱਤੀ ਤੋਂ, ਉਹਨੇ ਆਣ ਕੇ ਵੇਖਿਆ, ਉਹ ਵੀ ਰੋਣ ਲੱਗ ਪਈ, ਕਹਿੰਦੀ ਦੀਦੀ ਤੇਰੇ ਤਾਂ ਹਾਲਾਤ ਹੀ ਬੜੇ ਮਾੜੇ, ਸਾਡੀ ਛੱਤ ਵੀ ਨਹੀਂ ਰਹੀ ਹੈਗੀ। ਠੀਕ ਹੈ, ਬਾਲਿਆਂ ਦੇ ਕਮਰੇ ਨੇ। ਅਸੀਂ ਬਹੁਤ ਕਰਜ਼ਾਈਆਂ, ਅਸੀਂ ਇਹ ਚਾਹੁੰਦੇ ਵੀ ਸਾਡੀ ਮਦਦ ਹੋ, ਹੋਰਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ, ਸਾਡੀ ਛੱਤ ਪੈ ਜੇ ਬਸ, ਜਿਹੜਾ ਨਿੱਕਾ ਜਿਹਾ ਜੱਟ ਨਿਆਣਾ ਸੁੱਕੇ ਥਾਂ ਬਹਿ ਜੇ, ਸਾਨੂੰ ਸਮਾਨ ਦੀ ਨਹੀਂ ਟੈਨਸ਼ਨ ਹੈਗੀ।
ਬਾਲਿਆਂ ਵਾਲੀ ਛੱਤ, ਛੱਤ ਡਿੱਗ ਪਈ।
ਹਾਂਜੀ, ਬਾਲਿਆਂ ਵਾਲੀ ਛੱਤ ਡਿੱਗ ਪਈ ਜੀ, ਛੱਤ ਡਿੱਗ ਪਈ। ਅਸੀਂ ਬਸ ਇਹ ਕਹਿਣਾ ਚਾਹੁੰਦੇ ਵੀ ਸਾਡੀ ਛੱਤ ਪੈ ਜੇ, ਸਾਡੀ ਮਦਦ ਕਰਨ ਸਾਰੇ ਜਿੰਨੇ ਵੀ ਵੀਰ ਭਰਾ ਦੀ ਮਦਦ ਕਰਨ, ਸਾਡੀ ਛੱਤ ਪੈ ਜੇ ਜਿੰਨੇ ਵੀ ਕੋਸ਼ਿਸ਼ ਹੋ।
ਕੋਈ ਤੁਹਾਡਾ ਨੰਬਰ ਹੈਗਾ? ਕੋਈ ਨੰਬਰ ਦੱਸ ਦਿਓ ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ।
ਨੰਬਰ ਹੈਗਾ ਜੀ 8198816108।
ਬੋਲ ਦਿਓ। 16108।
ਹਾਂਜੀ।
ਤਾਂ ਜੇ ਵੀਰੋ ਇਹਨਾਂ ਦੀ ਆ ਕੇ ਛੱਤ, ਜਦੋਂ ਪਾਣੀ ਨੀਵੇਂ ਹੋ ਗਏ, ਇਹ ਮਦਦ ਕਰੋ, ਛੱਤ ਪਵਾ ਦਈਏ ਇਹਨਾਂ ਦੀ, ਤਾਂ ਜੋ ਜਿੰਨੇ ਕੁ ਵੀ ਵੀਰ ਭਰਾ ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਇਹ ਲੱਗੇ ਆ ਔਰ ਇਹ ਦਰਦ ਦੀ ਗੱਲ ਹੈ। ਪਰ ਭੈਣ ਮੇਰੀ, ਇਹ ਤਕੜੀ ਰਹਿ, ਰੋਣਾ ਨਹੀਂ ਤੂੰ, ਸਭ ਠੀਕ ਹੋ ਜਾਊਗਾ।
ਭਰਾ, ਰੋਣਾ ਆਉਂਦਾ, ਪੈਲੀ ਬੰਨਾ ਹੈ ਨਹੀਂ ਆ। ਪੈਲੀ ਦੇ ਸਿਰੋਂ ਕੀ ਬਣਨਾ? ਤੈਨੂੰ ਪਤਾ ਹੀ ਤਿੰਨ ਤਿੰਨ ਕਨਾਲਾਂ 'ਚ ਕੀ ਬਣਨਾ? ਝੋਨਾ ਤਾਂ ਉਹ ਰੁੜ ਗਿਆ, ਕੋਠੇ ਉਹ ਡਿੱਗ ਪਏ ਤੇ ਬਹਿਣਾ ਕਿੱਥੇ? ਕਿੰਨਾ ਕੁ ਚਿਰ ਕਿਸੇ ਦੇ ਆਸਰੇ ਬਹਿਣਾ ਭਰਾ ਮੇਰੇ? ਇਹ ਵੀ ਗੱਲ ਸੋਚਣਾ ਤੇ ਕਿੰਨਾ ਕੁ ਕਿ ਕੋਈ ਮਦਦ ਮੰਗਾਂਗੇ। ਚਲੋ ਮਾੜੀ ਮੋਟੀ ਛੱਤ ਹੁੰਦੀ, ਆਪਣੇ ਘਰ ਜਾ ਕੇ ਬਹਿੰਦੇ। ਨਿੱਕਾ ਜਿਹਾ ਬੱਚਾ ਰੋਂਦਾ ਸਾਡਾ, ਸਕੂਲੇ ਜਾਂਦਾ, ਕਿਸੇ ਨੇ ਕੀ ਕਰਨਾ ਸਾਡਾ? ਕੋਈ ਸਰਪੰਚ ਨਹੀਂ ਹੋਏ ਤੇ ਕਾਏ। ਇਹ ਕਹਿਣਾ ਚਾਹੁੰਦੇ ਆ ਵੀ ਚਲੋ ਜਿੰਨਾ ਵੀ ਕੁਛ ਵੀ ਹੈਗਾ, ਜੇ ਵੀ ਡੇਰਿਆਂ ਦਾ ਨੁਕਸਾਨ ਹੋਇਆ, ਆਣ ਕੇ ਜ਼ਰੂਰ ਇੱਥੇ ਮਦਦ ਕਰਨੀ ਚਾਹੀਦੀ ਵੀਰ ਭਰਾਓ। ਇਹ ਹੱਥ ਜੋੜ ਕੇ ਸਾਡੀ ਬੇਨਤੀ ਬਸ।
ਸੋ ਇਹ ਬਹੁਤ ਔਖੀ ਘੜੀ ਹੈ, ਮੁਸ਼ਕ ਮਾਰ ਰਿਹਾ ਬਹੁਤ ਜ਼ਿਆਦਾ ਹੁਣ ਪਾਣੀ ਦਾ। ਹੌਲੀ ਹੌਲੀ ਜਿਵੇਂ ਧੁੱਪਾਂ ਵੀ ਨਿਕਲਣਗੀਆਂ ਤਾਂ ਇਹ ਪਾਣੀ ਡਿਜ਼ੀਜ਼ਸ ਲੈ ਕੇ ਆਊਗਾ, ਬਿਮਾਰੀਆਂ ਲੈ ਕੇ ਆਊਗਾ। ਘਰ ਇਹਨਾਂ ਦੇ ਡਿੱਗੇ, ਛੱਤਾਂ ਡਿੱਗੀਆਂ ਹੋਈਆਂ। ਔਖੀ ਘੜੀ ਹੈ, ਪਰ ਲੜ ਰਿਹਾ Punjab, ਖੜਾ ਹੈ Punjab, ਇੱਕ ਦੂਜੇ ਨਾਲ punjabi ਖੜੇ ਨੇ। ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਦੇ ਨਾਲ ਸਿਮਰਨਜੋਤ ਸਿੰਘ ਮੱਕੜ, SMTV, Dera Baba Nanak.
ਓਏ ਹੋਏ, ਦੇਖ ਲਓ, ਵਾਕਈ ਉਹ ਗੱਲ ਇੱਕ ਵਾਲੀ ਠੀਕ ਹੈ ਕਿ ਕੁਝ ਜਗ੍ਹਾ ਐਸੀਆਂ ਨੇ ਕਿ ਜਿੱਥੇ ਹਜੇ ਤੱਕ ਅਮਦਾਦ ਨਹੀਂ ਪਹੁੰਚਦੀ ਪਈ ਹੈ। ਅੱਛਾ, ਫਿਰ ਦੇਖੋ ਕਿ ਜਿੱਥੇ ਪਹੁੰਚਦੀ ਪਈ ਹੈ, ਉਹ ਵੀ ਲੜਦੇ ਪਏ ਨੇ ਪਿਛਲਿਆਂ ਨਾਲ ਕਿ ਤੁਸੀਂ ਇੱਥੇ ਸਾਡੇ ਕੋਲ ਕੀ ਲੈਣ ਆ ਗਏ ਹੋ।
ਅੱਛਾ, ਬਾਬਾ ਜੀ ਦੀ ਗੱਲ ਬੜੀ ਦੁੱਖ ਦੇ ਨਾਲ ਕਹਿੰਦੇ ਅਸੀਂ ਨਹੀਂ ਗਏ, ਅਸੀਂ ਕੱਲ ਅਸੀਂ ਗਏ ਸਾਂ ਤੇ ਸਾਡੇ ਨਾਲ ਲੜਨ ਲੱਗ ਪਏ ਕਿ ਤੁਸੀਂ ਉੱਥੋਂ ਵੀ ਲੈ ਆਂਦੇ ਤੇ ਤੁਸੀਂ ਇੱਥੇ ਵੀ ਆ ਗਏ ਹੋ, ਇਹਦੇ 'ਚ ਤੇ ਲੜਾਈ ਬਣਦੀ ਨਹੀਂ।
ਯਾਰ, ਵੰਡ ਕੇ ਖਾ ਲਓ ਅੱਲਾ ਦੇ ਬੰਦਿਓ। ਹਾਂ,
ਤੇ ਬਾਕੀ ਬਾਬਾ ਕਹਿੰਦਾ ਕਿ ਫਿਰ ਅਸੀਂ ਗਏ ਹੀ ਨਹੀਂ ਲੈਣ, ਕੱਲ ਦੇ ਅਸੀਂ ਭੁੱਖੇ ਬੈਠੇ ਹੋਏ ਆ ਤੇ ਅੱਜ ਸਾਨੂੰ ਰੋਟੀ ਲੱਭੀ ਹੈ।
ਹੁਣ ਵੇਖੋ ਇਹੀ ਸੜਕ, ਮਤਲਬ ਕਿ ਬਾਬਾ ਨਾਨਕ, ਡੇਰਾ ਬਾਬਾ ਨਾਨਕ ਨੂੰ ਇਹੀ ਸੜਕ ਜਾਂਦੀ ਨਾ, ਇਹ ਸੜਕ ਦੇ ਉੱਤੋਂ ਰਾਸ਼ਨ ਜਾ ਰਿਹਾ ਨਾ।
ਹਾਂ। ਹਾਂ।
ਯਾਰ, 2 ਮਿੰਟ ਇੱਥੇ ਬ੍ਰੇਕ ਲਾ ਕੇ ਜਿੰਨਾ ਕਿ ਇਹਨਾਂ ਦਾ ਬਣਦਾ ਇਹਨਾਂ ਨੂੰ ਵੀ ਦਿਓ। ਇਹ ਵੀ punjabi ਨੇ, ਇਹਨਾਂ ਦੇ ਵੀ ਘਰ ਉਜੜੇ ਨੇ, ਇਹਨਾਂ ਦੀ ਵੀ ਫਸਲਾਂ ਉਜੜੀਆਂ ਨੇ, ਇਹਨਾਂ ਦਾ ਵੀ ਬਾਲ ਬੱਚਾ ਰੋਡ ਦੇ ਉੱਤੇ ਆ ਗਿਆ ਹੈ, ਠੀਕ ਹੈ।
ਬਿਲਕੁਲ।
ਇਹਨਾਂ ਦੀ ਵੀ ਜ਼ਰੂਰ ਆਪਣਾ ਹੈਲਪ ਕਰੋ ਯਾਰ, ਜਿੰਨੀ ਹੋ ਸਕਦੀ ਹੈ। ਇਹ ਤੇ ਨਹੀਂ ਵਿਚਾਰੇ, ਉਹ ਵੇਖੋ ਭੈਣ ਕਿਵੇਂ ਬੁੱਕੀ ਬੁੱਕੀ ਰੋਂਦੀ ਪਈ ਹੈ, ਠੀਕ ਹੈ। ਈਵਨ ਕਿ ਵੇਖੋ, ਸਰਪੰਚ ਦਾ ਫਰਜ਼ ਹੁੰਦਾ ਹੈ ਕਿ ਪਿੰਡ ਦੇ ਵਿੱਚ ਨਾ ਸੂਹ ਕੱਢੇ ਰੱਖੇ, ਕਿ ਆਪਣਾ ਹਾਲ ਵੇਖੇ ਕਿ ਬਈ ਕਿਹਨੂੰ ਕਿਹਨੂੰ ਕੀ ਕੀ ਪਰੇਸ਼ਾਨੀ ਹੈ।
ਵੇਖਿਆ ਜਾਏ ਨਾ ਜਿਵੇਂ ਉਹ ਕਹਿੰਦੇ ਮੈਨੇ ਕਿ ਸਰਪੰਚਾਂ ਦੇ ਹਾਲਾਤ ਵੀ ਉਹੀ ਹੋ ਗਏ ਨੇ, ਕਿਉਂਕਿ ਜਦੋਂ ਪਿੰਡ ਇੱਕ ਵਿੱਚ ਰਹਿੰਦੇ ਨੇ ਤੇ ਰੁੜਿਆ ਤਾਂ ਉਹਨਾਂ ਦਾ ਵੀ ਸਾਰਾ ਕੁਝ ਰੁੜ ਗਿਆ।
ਪਰੇਸ਼ਾਨੀ ਤੇ ਸਾਰਿਆਂ ਨੂੰ ਹੈ।
ਲੇਕਿਨ ਇਹ ਵੀ ਕਿ ਇੱਕ ਦੂਸਰੇ ਨਾਲ ਇਕੱਠੇ ਹੋ ਕੇ ਰਵੋ ਤੇ ਵਾਕਈ ਹੀ ਇਹ ਮਤਲਬ ਮੇਨ ਮੇਨ ਏਰੀਏ ਤੇ ਹਰ ਬੰਦੇ ਨੇ ਆਪਣੇ ਆਪਣੇ ਵੰਡ ਲਏ ਨੇ ਕਿ ਅਸੀਂ ਇੱਥੇ ਆ ਕਰਾਂਗੇ, ਉੱਥੇ ਉਹ ਕਰਾਂਗੇ। ਇੰਜ ਦੇ ਜਿਹੜੇ ਮਾੜੀ ਜਗ੍ਹਾ ਨੇ, ਸਿਰਫ ਉਹਨਾਂ ਦੀ ਕੀ ਹੈ, ਕਹਿੰਦੇ ਅਸੀਂ ਕੋਈ ਡਿਮਾਂਡ ਨਹੀਂ ਕਰਦੇ, ਕੋਈ ਕੁਛ ਨਹੀਂ ਕਰਦੇ, ਸਿਰਫ ਇੱਕ ਬਾਲਿਆਂ ਦੀ ਛੱਤ ਸਾਨੂੰ ਪਾ ਕੇ ਦੇ ਦਿਓ ਤਾਂ ਕਿ ਮੇਰਾ ਬੱਚਾ ਜਾ ਕੇ ਖੁਸ਼ਕ ਜਗ੍ਹਾ।
ਹਾਏ ਹਾਏ
ਇੱਕ ਬਹੁਤ ਹੀ ਔਖੀ ਗੱਲ ਹੁੰਦੀ ਹੈ ਕਿ ਤੁਹਾਡਾ ਬੱਚਾ ਭੁੱਖਾ ਹੋਏ, ਜਿਵੇਂ ਕਿ ਉਹ ਸਾਰੇ ਉੱਥੇ ਲੋਕੀ ਕਹਿੰਦੇ ਨੇ ਕਿ ਪੂਰਾ ਦਿਨ ਹੋ ਗਿਆ ਕੁਛ ਨਹੀਂ ਖਾਧਾ, ਤੇ ਇੱਕ ਮਾਂ ਵਾਸਤੇ ਬੜੀ ਤਕਲੀਫ ਦੇ ਚੀਜ਼ ਹੋਣੀ ਹੈ ਕਿ ਉਹਦਾ ਬੱਚਾ ਸਾਰੀ ਦਿਹਾੜੀ ਭੁੱਖਾ ਰਵੇ।
ਹਾਏ, ਬਿਲਕੁਲ ਯਾਰ।
ਆਪ ਤੇ ਮਾਂ ਬਰਦਾਸ਼ਤ ਕਰ ਲੈਂਦੀ ਆ, ਆਪ ਤੇ ਪਿਓ ਬਰਦਾਸ਼ਤ ਕਰ ਲੈਂਦੇ, ਲੇਕਿਨ ਬੱਚਿਆਂ ਵਾਰੀ ਨਹੀਂ ਬਰਦਾਸ਼ਤ ਹੁੰਦਾ।
ਨਹੀਂ, ਨਹੀਂ ਹੁੰਦਾ। ਬਸ ਮੈਂ ਤੈਨੂੰ ਦੱਸਿਆ ਨਾ ਕਿ ਬੰਦਾ ਨਾ ਹਰ ਚੀਜ਼ ਦੇ ਅੱਗੇ ਆਕੜ ਕੇ ਖਲੋ ਜਾਂਦਾ ਹੈ।
ਹਾਂ,
ਇਹ ਵਾਹਦ ਔਲਾਦ ਹੁੰਦੀ ਹੈ ਜਿਹਦੇ ਅੱਗੇ ਬੰਦਾ ਜਿਹੜਾ ਢਹਿ ਢੇਰੀ ਹੋ ਜਾਂਦਾ ਹੈ, ਠੀਕ ਹੈ।
ਬੇਬਸ ਹੋ ਜਾਂਦਾ ਵਾ।
ਹੁਣ ਦੇਖੋ, ਆ ਭੈਣ, ਮਾਤਾ, ਸਾਰੇ ਵੀਰ ਜਿਹੜੇ ਨੇ ਉਹ ਰੋਡ ਤੇ ਖਲੋਤੇ ਆਪਣੇ ਘਰ ਢਹਿੰਦੇ ਵੇਖਣ ਡਏ ਨੇ।
ਉਹ ਕਹਿੰਦੇ ਨੇ ਉਦਣ ਦੇ ਅਸੀਂ ਆਏ ਨਹੀਂ, ਅਸੀਂ ਧੰਨਵਾਦ ਕਰਨੇ ਉਸ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਜਗ੍ਹਾ ਦਿੱਤੀ।
ਠੀਕ ਹੈ, ਠੀਕ ਹੈ। ਉਹ ਵੀ ਸਿਰਫ ਮਾਲ ਡੰਗਰ ਆ ਰਹਿ ਗਿਆ, ਸਾਨੂੰ ਲੀੜਾ ਕਪੜਾ ਦਿੱਤਾ ਤੇ ਅਸੀਂ ਰਹਿੰਦੇ ਗੁਰਦੁਆਰੇ ਪਏ ਆ ਜਾ ਕੇ।
ਰਾਤ ਸਾਰੀ ਅਸੀਂ ਮਾਲ ਡੰਗਰ ਵਾਸਤੇ ਗੁਰਦੁਆਰੇ 'ਚ ਰਹਿੰਦੇ ਪਏ ਆ। ਬਾਕੀ ਇਹ ਵੈ
ਉਹ ਖੁਦਾਰਾ ਯਾਰ, ਇਹ ਕਮ ਸੇ ਕਮ ਇਹਨਾਂ ਵੱਲ ਵੀ ਤੇ ਵੇਖੋ ਨਾ, ਇਹ ਕਮ ਸੇ ਕਮ ਜਿਹੜੇ ਬੰਦੇ ਮਤਲਬ ਕਿ ਲੰਗਰ ਵੰਡਦੇ ਪਏ ਨੇ, ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਹੋਈ ਹੈ, ਠੀਕ ਹੈ, ਕਿਉਂਕਿ ਇਸ ਟਾਈਮ Punjab ਸਾਰਾ ਹੀ ਮੁਸੀਬਤ 'ਚ ਹੈ, ਪਰ ਇਹ ਵੀ ਤੇ ਵੇਖੋ ਨਾ ਕਿ ਜਿੱਥੇ ਉਹ ਮਤਲਬ ਕਿ ਰਾਸ਼ਨ ਆ ਗਿਆ, ਉੱਥੇ ਪਤਾ ਚੱਲ ਗਿਆ ਯਾਰ ਇੱਥੇ ਹਫਤੇ 10 ਦਿਨ ਦਾ ਹੈਗਾ ਹੁਣ, ਠੀਕ ਹੈ, ਹੁਣ ਅਗਲੇ ਪਾਸੇ ਟੁਰ ਜਾਓ।
ਹਾਂ, ਹੁਣ ਅੱਗੇ ਤੁਰ ਪਓ।
ਇਹ ਨਾ ਨਾ ਹੋਵੇ ਕਿ ਭਰਿਆਂ ਨੂੰ ਹੀ ਭਰੇ ਜਾਓ, ਭਰਿਆਂ ਨੂੰ ਹੀ ਭਰੇ ਜਾਓ, ਤੇ ਜਿਹੜੇ ਵਿਚਾਰਿਆਂ ਦੇ ਕੋਲ ਹੁਣ ਬਾਬਾ ਜੀ ਕੀ ਕਹਿੰਦੇ ਨੇ, ਕਹਿੰਦੇ ਕੱਲ੍ਹ ਦੀ ਰੋਟੀ ਨਹੀਂ ਖਾਧੀ,
ਤੇ ਇੱਕ ਹੀ ਰੋਟੀ ਖਾਣੀ ਹੈ ਬਸ। ਤੇ ਵੇਖੋ ਇੰਜ ਦੇ ਹਾਲਾਤ ਹੋ ਗਏ ਨੇ, ਉੱਥੇ ਵੇਖੋ ਗੋਹਾ ਪਿਆ ਵੈ, ਉੱਥੇ ਹੀ ਨਾਲ ਮਾਤਾ ਜੀ ਬੈਠੇ ਪਾਣੀ ਪੀਂਦੇ ਨੇ, ਰੋਟੀ ਖਾਂਦੇ ਨੇ, ਤੇ ਕੀ ਜੀ ਸੁੱਕੀਆਂ ਤੇ ਸਿਰਫ ਮਿੱਸੀਆਂ ਰੋਟੀਆਂ ਜਿਹੜੀਆਂ ਇਹਨੂੰ ਇੰਜ ਹੀ ਫੜ ਕੇ ਖਾਈ ਜਾਂਦੇ ਨੇ।
ਠੀਕ ਹੈ, ਹੁਣ ਇੱਕ ਰੋਟੀ ਵਾਸਤੇ ਵੀ ਤਰਸਣ ਡਏ ਨੇ। ਓਏ ਹੋਏ ਹੋਏ,
ਬਹੁਤ ਮਾੜੇ ਹਾਲਾਤ ਨੇ, ਵੇਖ ਕੇ ਵਾਕਈ ਹੀ ਦਿਲ ਜਿਹੜਾ ਨਾ ਉਹ ਦੁਖੀ ਹੋ ਜਾਂਦਾ।
ਖੂਨ ਦੇ ਅਥਰੂ ਰੋਂਦਾ ਏ, ਠੀਕ ਹੈ, ਕਿ ਯਾਰ ਏਡੀ ਮਾੜੀ ਕੌਮ ਤੇ ਨਹੀਂ ਆ ਅਸੀਂ, ਇਹ ਪੰਜਾਬੀਆਂ ਬੜੀ ਤਗੜੀ ਕੌਮ ਆ, ਬੜੀ ਦਲੇਰ ਕੌਮ ਆ। ਔਰ ਦੇਖੋ ਫਿਰ ਵੀ ਮਾਤਾ ਕੀ ਕਹਿ ਰਹੀ ਹੈ, ਕਹਿੰਦੀ ਟੈਨਸ਼ਨ ਨਹੀਂ ਲੈ ਰਹੀ, ਕਹਿੰਦੀ ਟੈਨਸ਼ਨ ਨਹੀਂ ਲੈ ਰਹੀ ਹੈ, ਠੀਕ ਹੈ।
ਟੈਨਸ਼ਨ ਨਹੀਂ ਲਈ ਹੈ, ਟੈਨਸ਼ਨ ਨਹੀਂ, ਚੜ੍ਹਦੀ ਕਲਾ ਚ।
ਹੁਣ ਕੈਸੀ ਗੱਲ ਹੈ ਕਿ ਯਾਰ ਜਿੱਥੇ ਸਾਡੇ ਵੱਡੇ ਬਜ਼ੁਰਗ, ਠੀਕ ਹੈ, ਕਿ ਜਿਨ੍ਹਾਂ ਨੇ ਬੜਾ ਕੁਝ ਪਿੱਛੇ ਵੇਖਿਆ ਵੀ ਹੈ, ਠੀਕ ਹੈ, ਤੇ ਉਹ ਇਸ ਟਾਈਮ ਵੀ ਮੁਸੀਬਤ ਦੇ ਕੋਲ ਬੈਠੇ ਨੇ ਤੇ ਫਿਰ ਵੀ ਕਹਿੰਦੇ ਟੈਨਸ਼ਨ ਨਹੀਂ ਲੈ ਰਹੇ ਆ, ਠੀਕ ਹੈ। ਪਰ ਰੱਬ ਸੋਹਣਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਪੰਜਾਬਾਂ ਨੂੰ, ਠੀਕ ਹੈ।
ਤੇ ਜਿਵੇਂ ਉਹ ਭੈਣ ਨੇ ਆਪਣਾ ਨੰਬਰ ਦਿੱਤਾ ਵੈ, ਜਿੰਨੀ ਹੋ ਸਕਦੀ ਹੈ ਜਿਹੜੇ ਮਦਦ ਕਰ ਸਕਦੇ ਨੇ ਉਹਨਾਂ ਦੀ ਮਦਦ ਕਰਨ, ਤਾਂ ਕਿ ਉਹ ਆਪਣੇ ਸਿਰ ਤੇ ਕੋਈ ਕੁੱਲੀ ਬਣਾ ਸਕਣ।
ਹਾਂ, ਠੀਕ ਹੈ, ਕਿਉਂਕਿ ਬਿਲਕੁਲ ਯਾਰ ਇੱਕ ਬਾਲਿਆਂ ਵਾਲੀ ਛੱਤ ਹੈ, ਇੱਥੇ ਜਿਹੜੇ ਸੀਮਟਿਡ ਜਿਹੜੇ ਲੈਂਟਰ ਪਏ ਲੋਕਾਂ ਦੇ ਘਰ ਨੇ ਉਹ ਡਿੱਗ ਗਏ ਨੇ, ਤੇ ਬਾਲਿਆਂ ਵਾਲੀ ਛੱਤ ਤੇ ਕੀ ਬਣੇਗਾ, ਠੀਕ ਹੈ
ਉਹ ਡੁੱਲ ਗਏ ਨੇ। ਕੀ ਉਹ ਕੀ ਕਹਿੰਦੀ ਸੀ, ਕਹਿੰਦੀ ਅਸੀਂ ਐਡੇ ਉਹ ਲੈਂਡਲਾਰਡ ਤੇ ਹੈ ਨਹੀਂ, 5-500 ਰੁਪਈਆ ਸੀ ਕਿਸ਼ਤਾਂ ਦੇ ਕੇ ਮੈਂ ਆਪਣਾ ਸਮਾਨ ਬਣਾਇਆ ਸੀ।
ਯਾਰ। ਹੁਣ ਵਾਕਈ ਬੜਾ ਔਖਾ ਕੰਮ ਹੈ।
ਤੇ ਜਿਹੜਾ ਉਹ ਵੀ
ਅਸੀਂ ਘਰ ਦਾ ਪੱਖਾ ਲੈਣਾ ਸੀ ਨਾ, ਆਹ ਜਿਹੜਾ ਫਰਸ਼ੀ ਪੱਖਾ ਹੁੰਦਾ ਇਹ ਲੈਣਾ ਸੀ ਨਾ, 1000 ਰੁਪਈਆ ਮਹੀਨੇ ਦੇ ਕਿਸ਼ਤ ਦੇ ਉੱਤੇ ਲਿਆ ਸੀਗਾ, ਠੀਕ ਹੈ।
ਘਰ ਬਣਾ ਔਖਾ ਹੋ ਜਾਂਦਾ ਵਾਕਈ। ਉਹ ਵੀ ਜਿਹੜੀ ਨਹੀਂ ਭਰਿਆ ਜਾਂਦਾ, ਤੇ ਉਹ ਵੀ ਇਵੇਂ ਹੁੰਦਾ ਸੀ ਕਿ ਘਰ ਦੇ ਖਰਚੇ ਵਿੱਚ ਪੋੜਿਆ ਪੋੜਿਆ ਜੋੜ ਕੇ ਤੇ 1000 ਰੁਪਇਆ ਮਹੀਨੇ ਦਾ, ਮਤਲਬ ਇਹ ਚੀਜ਼ ਵਾਕਈ ਫੀਲ ਹੁੰਦੀ ਹੈ ਕਿ ਜਿਨ੍ਹਾਂ ਲੋਕਾਂ ਦੇ ਉੱਤੇ ਬੀਤੀ ਹੋਈ ਹੁੰਦੀ ਹੈ ਨਾ, ਉਹੀ ਲੋਕ ਜਿਹੜੇ ਨੇ ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਨੇ।
ਨਹੀਂ ਸੀ ਭਾਈ ਇਕੱਠੇ 15-20 ਹਜ਼ਾਰ ਰੁਪਇਆ ਨਹੀਂ ਸੀ ਭਰਿਆ ਜਾਂਦਾ। ਹਾਂ, ਠੀਕ ਹੈ। ਬਾਕੀ ਰੱਬ ਸੋਹਣਾ ਚੜ੍ਹਦੀ ਕਲਾ 'ਚ ਦੋਵੇਂ ਪੰਜਾਬਾਂ ਨੂੰ ਰੱਖੇ, ਔਰ ਮੁਸੀਬਤ ਦੀ ਘੜੀ ਹੈ, ਜਿੰਨੀ ਜ਼ਿਆਦਾ ਹੈਲਪ ਕਰ ਸਕਦੇ ਹੋ ਉਨੀ ਜ਼ਿਆਦਾ ਹੈਲਪ ਕਰੋ, ਠੀਕ ਹੈ।
ਮਿਲ ਜੁਲ ਕੇ ਸਾਰੇ ਇੱਕ ਦੂਸਰੇ ਦਾ ਸਾਥ ਦੇਵੋ।
ਹਾਂ, ਕਿਉਂਕਿ ਦੇਖੋ ਹੁਣ ਭੈਣ ਹੈ, ਇਹ ਭੈਣ ਵਰਗੀ ਕਈ ਭੈਣਾਂ ਐਸੀਆਂ ਨੇ ਜਿਹੜੀਆਂ ਆਪਣਾ ਘਰ ਵੀ ਢਹਿੰਦਾ ਵੇਖਿਆ, ਆਪਣਾ ਕੁੱਲੀ ਉੱਜੜਦੀ ਵੇਖਣ ਡਏ ਨੇ, ਠੀਕ ਹੈ।
ਬਿਲਕੁਲ।
ਯਾਰ ਆਪਾਂ ਕਹਿਣ ਦਾ ਮਤਲਬ ਇਹਨਾਂ ਦਾ ਥੋੜ੍ਹਾ ਦਰਦ ਤੇ ਵੰਡ ਸਕਦੇ ਆ ਨਾ, ਐਟਲੀਸਟ ਇਹਨਾਂ ਨੂੰ ਕੋਈ ਸੁੱਕੀ ਜਗ੍ਹਾ ਦੇ ਉੱਤੇ ਜਗ੍ਹਾ ਦੇ ਦਈਏ ਕਿ ਬਈ ਉਨੀ ਦੇਰ ਇੱਥੇ ਬਹਿ ਜਾਓ, ਇੱਥੇ ਬਹਿ ਕੇ ਤੁਸੀਂ ਖਾਓ ਪੀਓ, ਤੁਹਾਡੇ ਬੱਚੇ ਨੇ।
ਬਿਲਕੁਲ। ਉਹਨੇ ਬੜੀ ਵਧੀਆ ਗੱਲ ਕੀਤੀ ਆ, ਉਹਨੇ ਕਿਹਾ ਕਿ ਕਿੰਨੀ ਕੁ ਦੇਰ ਕੋਈ ਸਾਨੂੰ ਬਿਠਾਏਗਾ, ਆ ਮਾੜਾ ਜਿਹਾ ਪਾਣੀ ਥੱਲੇ ਲੱਥੇਗਾ ਤੇ ਕਹਿਣਗੇ ਭਈ ਜਾਓ ਤੁਸੀਂ ਹੁਣ ਆਪਣੇ ਆਪਣੇ ਜੰਗਲਾਂ ਤੇ।
ਇਹ ਗੱਲ ਹੈ। ਹਾਂ,
ਜਿਹੜੇ ਜਦੋਂ ਪਾਣੀ ਕਹਿੰਦੇ ਜਾਂ ਜੋ ਵੀਰੇ ਨੇ ਆਖਿਆ ਕਿ ਉਹ ਪਾਣੀ ਹੁਣ ਥੱਲੇ ਲੱਥਣ ਦਿਆ ਤੇ ਪਾਣੀ ਮੁਸ਼ਕ ਮਾਰਨ ਦਿਆ।
ਤੇ ਡਿਜ਼ੀਜ਼ ਦੇ ਨਿਰੀ ਬਿਮਾਰੀ ਦਾ ਘਰ ਬਣਨਾ, ਠੀਕ ਹੈ।
ਬਿਮਾਰੀ ਹੈ, ਬਿਮਾਰੀ ਹੈ, ਬਿਲਕੁਲ।
ਇਹ ਜਿਹਨੇ ਜਦੋਂ ਪਾਣੀ ਇੱਕ ਮਤਲਬ ਅੱਲਾ ਕਰੇ ਪਾਣੀ ਜਲਦੀ ਤੋਂ ਜਲਦੀ ਪਾਣੀ ਲੱਥ ਜਾਵੇ, ਠੀਕ ਹੈ।
ਜਿਹੜਾ ਚਿੱਕੜ ਗਾਰਾ ਹੁੰਦਾ ਨਾ, ਉਹ ਬਿਮਾਰੀ ਪੈਦਾ।
ਠੀਕ ਹੈ, ਪਰ ਉਸ ਤੋਂ ਬਾਅਦ ਜਿਹੜੀ ਬਿਮਾਰੀ ਲੱਗਣੀ ਹੈ ਨਾ, ਅੱਲਾ ਮਾਫ ਕਰੇ। ਇਸੇ ਗੱਲੋਂ ਅਸੀਂ ਕਹਿੰਦੇ ਹਾਂ ਕਿ ਯਾਰ, ਜਿੱਥੇ ਤੁਸੀਂ ਰਾਸ਼ਨ ਦੇ ਰਹੇ ਹੋ, ਉੱਥੇ ਨਾਲ ਮੈਡੀਸਨ ਦਾ ਵੀ ਪੂਰਾ ਪੂਰਾ ਇੰਤਜ਼ਾਮ ਕਰੋ।
ਹਾਂ, ਦਵਾਈਆਂ ਦਾ ਵੀ ਇੰਤਜ਼ਾਮ ਕਰੋ।
ਠੀਕ ਹੈ, ਕਿਉਂ ਇਸ ਤੋਂ ਬਾਅਦ ਮੱਛਰ ਬਹੁਤ ਵੱਧ ਜਾਣਾ, ਇਸ ਤੋਂ ਬਾਅਦ ਬਦਬੂ, ਮਤਲਬ ਕਿ ਬੋ ਬੜੀ ਹੋ ਜਾਣੀ ਜਿੱਥੇ ਪਾਣੀ ਖਲੋਤਾ ਹੋਵੇ। ਠੀਕ ਹੈ।
ਮੈਨੂੰ ਇਹ ਲੱਗਦਾ ਕਿ ਵੇਖੋ, ਹੁਣ ਕਈ ਜਗ੍ਹਾ ਐਸੀਆਂ ਨੇ ਕਿ ਹਰ ਭੈਣ ਭਰਾ ਦਾ ਇਹੀ ਹੈ ਕਿ ਰਾਸ਼ਨ ਪਹੁੰਚਾਓ, ਰਾਸ਼ਨ ਪਹੁੰਚਾਓ, ਰਾਸ਼ਨ ਪਹੁੰਚਾਓ, ਨਾਲ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਉਹਨਾਂ ਨੂੰ ਮੱਛਰਦਾਨੀਆਂ ਦਿਓ, ਕਿਉਂਕਿ ਇਹ ਹੁਣ ਚੀਜ਼ਾਂ ਅੱਗੋਂ ਅੱਗੋਂ ਵੱਧ ਵੱਧ, ਉਹ ਤੋਂ ਪਹਿਲੇ ਹੀ ਪ੍ਰੀਕੌਸ਼ਨ ਕਰੋ।
ਬਿਲਕੁਲ।
ਸਮਾਨ ਦਾ ਤੇ ਹੁਣ ਹਰ ਬੰਦੇ ਨੇ ਉਹ ਸਮਝ ਲਓ ਕਿ ਇੱਕ ਲਈ ਲਿਆ। ਹੁਣ ਜਿਹਨੂੰ ਵੇਖੋ ਕਹਿੰਦੇ ਨੇ ਅਸੀਂ ਟਰਾਲੀਆਂ ਭਰ ਕੇ ਸਮਾਨ ਲੈ ਕੇ ਜਾਂਦੇ ਆ, ਵਾਧੂ ਸਮਾਨ ਹੈ, ਉਹ ਡੰਗਰਾਂ ਦਾ ਚਾਰਾ ਵਾਧੂ ਹੈ, ਸਾਰਾ ਕੁਛ ਵਾਧੂ ਹੈ, ਲੇਕਿਨ ਨਾ ਇਹਨਾਂ ਦੇ ਨਾਲ ਥੋੜ੍ਹੀ ਉਹਨਾਂ ਨੂੰ ਮੈਡੀਸਨ, ਥੋੜ੍ਹੀ ਉਹਨਾਂ ਨੂੰ ਇਹ ਮੱਛਰਦਾਨੀਆਂ, ਤਾਂ ਕਿ ਕਮ ਸੇ ਕਮ ਉਹ ਹੋਰ ਜਿੱਥੇ ਵੀ ਉਹ ਰਹਿਣ ਮੱਛਰਦਾਨੀ ਦੇ ਵਿੱਚ ਵੜ ਜਾਣ, ਤਾਂ ਕਿ ਸੇਫ ਐਂਡ ਸਾਊਂਡ ਰਹਿਣ, ਮੱਛਰ ਮੁੱਛਰ ਨਾ ਕੱਟੇ, ਅੱਗੋਂ ਉਹਨਾਂ ਨੂੰ ਮਲੇਰੀਆ ਨਾ ਹੋਏ, ਬੁਖਾਰ ਨਾ ਹੋਏ, ਪੇਟ ਦੀ ਬਿਮਾਰੀ ਕੋਈ ਨਾ ਹੋਏ।
ਹਾਂ, ਬਿਲਕੁਲ।
ਇੰਝ ਦੀਆਂ ਥੋੜ੍ਹੀਆਂ ਬਹੁਤੀਆਂ ਛੋਟੀਆਂ ਮੋਟੀਆਂ ਦਵਾਈਆਂ ਮਿਲਣੀਆਂ ਚਾਹੀਦੀਆਂ ਨੇ।
ਬਿਲਕੁਲ। ਬਾਕੀ ਸਾਰੇ ਵੀਰ ਰਲ ਕੇ ਅਰਦਾਸ ਕਰੋ ਕਿ ਜਲਦੀ ਤੋਂ ਜਲਦੀ Punjab ਦੇ ਉੱਤੋਂ ਜਿਹੜੀ ਆ ਮੁਸੀਬਤ, ਜਿਹੜੀ ਹੜ੍ਹ ਆਈ ਖੜੀ ਹੈ ਨਾ, ਜਲਦੀ ਤੋਂ ਜਲਦੀ Punjab ਦੀ ਜਾਨ ਛੱਡ ਦੇਵੇ।
ਛੱਡ ਦੇਵੇ, ਬਿਲਕੁਲ।
ਠੀਕ ਹੈ, ਤਾਂ ਕਿ ਫਿਰ ਦੁਬਾਰਾ Punjab ਜਿਹੜਾ ਨਾ ਉਹ ਹਰਾ ਭਰਾ ਤੇ ਹੱਸਦਾ ਵਸਦਾ ਰਵੇ, Punjab ਨਜ਼ਰ ਆਵੇ, ਕਿਉਂਕਿ ਠੀਕ ਹੈ, ਉਹ ਇਹ ਖੁਦਾ ਦੀ ਕਸਮ ਇਸ ਟਾਈਮ Punjab ਗਮਾਂ ਦਾ ਘਰ ਬਣਿਆ ਹੈ ਵੇ।
ਹੱਸਦਾ ਵਸਦਾ ਨਜ਼ਰ ਆਵੇ। ਸਾਨੂੰ ਉਹੀ Punjab ਸੋਹਣਾ ਲੱਗਦਾ ਜਿਹੜਾ ਹੱਸਦਾ ਵਾ। ਬਿਲਕੁਲ।
ਠੀਕ ਹੈ, ਹਰ ਬੰਨੇ ਰੋਣ ਹੈ, ਹਰ ਬੰਨੇ ਸਾਰੀ ਗੱਲ ਜ਼ੁਲਮ ਢਹਿ ਢਾਈ ਹੋਈ ਖਲੋਤੇ ਨੇ। ਠੀਕ ਹੈ, ਸਾਡਾ Punjab ਇਹੋ ਜਿਹਾ ਨਹੀਂ, ਸਾਡਾ Punjab ਤੇ ਸੋਨੇ ਦੀ ਚਿੜੀ ਹੈ।
ਬਾਕੀ ਵੇਖੋ ਕਿ ਇੱਕ ਵਾਰੀ ਜੇ Punjab ਨੂੰ ਵੇਖ ਕੇ ਨਾ ਕਿ ਬੰਦਾ ਡੋਲਦਾ ਨਾ, ਤੇ ਉਸੇ ਅਗਲੇ ਪੈਰ ਹੀ ਉਹ ਬੰਦਾ ਖਲੋ ਜਾਂਦਾ ਵਾ, ਚੜ੍ਹਦੀ ਕਲਾ 'ਚ ਹੋ ਜਾਂਦਾ ਵਾ।
ਬਿਲਕੁਲ। ਬਾਕੀ ਸਾਰੇ ਅਰਦਾਸ ਕਰੋ ਚੜ੍ਹਦੀ ਕਲਾ 'ਚ Punjab ਰਵੇ।
ਐਸਾ ਕੋਈ ਉਹ ਉਹਦੇ ਵਿੱਚ।